ਬਸ ਆ ਤੇਰੇ ਲਈ।
ਮੈਂ ਤਾਂ ਇੱਕ ਵੀ ਨਹੀਂ ਪੀਂਦੀ।
ਇਹ ਚ ਕਿਹਦਾ ਦਾਰੂ ਨਹੀਂ ਭਾਈ, ਜਿਹੜੀ ਦਾਰੂ ਹਰ ਚੀਜ਼ ਦਾਰੂ ਦਾ ਨਾ ਸੋਚੀ ਜਾਇਆ ਕਰ। ਪੈਗ ਪੁੱਗ ਦਾ ਛੱਡ ਕੰਮ ਹੁਣ ਤੇ ਪਾਣੀ ਪੀਆ ਕਰ।
ਰੋਜ਼ ਲਵਾ ਕੇ ਜਾਣਾ।
ਮੈਨੂੰ ਪਤਾ ਚੋਰੀ ਜਿਹੜਾ ਦਾ ਚੱਲਦਾ ਤੇਰਾ, ਫੜੀ ਗਈ ਤੂੰ ਇੱਕ ਦਿਨ।
ਬੰਦਾ ਦੇ ਉਹ ਸੁੱਤਾ ਪਿਆ, ਆਪ ਸੁੱਤਾ ਪਿਆ ਉੱਤੇ ਪਰਲੇ ਪਾਸੇ। ਸਾਲਾ ਸਾਰੀਆਂ ਦੁਕਾਨਾਂ 'ਚ ਵੜ ਵੜੇ ਲੰਮਾ ਪਾਈ ਪੂਈ ਜਾਂਦਾ ਆ ਤਾਂ। ਇਹਨੂੰ ਬਾਹਰ ਕੱਢੋ ਯਾਰ ਦੀ ਚਪੇੜ।
ਨਹੀਂ ਨਹੀਂ, ਮੇਰਾ ਦੂਜਾ ਹੀ ਔਰੇਂਜ
ਬਲਗਮ। Motte ਕਿਹੜੀ ਆ, ਕਿਹੜੀ ਕਾਫੀ?
ਬਲਗਮ।
ਬਲਗਮ ਬੈਲਜੀਅਮ। ਇੱਕ ਬੈਲਜੀਅਮ ਬਲਗਮ ਕਰ।
ਓਏ ਉਹ ਲੱਗਦੀ ਬਲਗਮ ਵਰਗੀ ਦਾ ਯਾਰ, ਪੜ ਕੇ
ਉਹ ਕਹਿੰਦੇ ਸਾਡੇ ਤਾਂ ਹਜੇ ਤੱਕ ਬਣੀ ਨਹੀਂ ਕਾਫੀ ਕੋਈ ਬਲਗਮ ਵਾਲੀ, ਇੱਕ ਬੈਲਜੀਅਮ ਕਰ ਦੋ।
ਬਲਗਮ ਪੱਲਿਓ ਵਾਲੇ।
ਕਰ ਕਹੋ। ਆਏ ਓਏ ਹਾਏ, ਹਾਏ ਓਏ ਬੇੜਾ ਹੀ ਗਰਕ ਆ। ਬੱਲੇ ਆ ਬੱਲੇ, ਆ ਗਈ ਇੱਕ। ਔਖਾ ਬਈ ਤੁਹਾਡਾ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ ਗੁਰਸ਼ਰਨ ਸੰਧੂ ਤੇ ਬਲਕਰਨ ਸੰਧੂ ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, ਗੁਰਸ਼ਰਨ ਸੰਧੂ ਤੇ Balkaran Sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਮੰਮੀ ਆ ਲੈ, ਆਹ ਬੋਤਲਾਂ ਤੂੰ ਦਿਨ ਚ ਦੋ ਪੀਣੀਆਂ ਬਸ ਆ ਤੇਰੇ ਲਈ।
ਮੈਂ ਤਾਂ ਇੱਕ ਵੀ ਨਹੀਂ ਪੀਂਦੀ।
ਇਹ ਚ ਕਿਹਦਾ ਦਾਰੂ ਨਹੀਂ ਭਾਈ, ਜਿਹੜੀ ਦਾਰੂ ਹਰ ਚੀਜ਼ ਦਾਰੂ ਦਾ ਨਾ ਸੋਚੀ ਜਾਇਆ ਕਰ। ਪੈਗ ਪੁੱਗ ਦਾ ਛੱਡ ਕੰਮ ਹੁਣ ਤੇ ਪਾਣੀ ਪੀਆ ਕਰ।
ਪੈਗ ਤਾਂ ਤੂੰ ਮੈਨੂੰ ਰੋਜ਼ ਲਵਾ ਕੇ ਜਾਣਾ।
ਮੈਨੂੰ ਪਤਾ ਚੋਰੀ ਜਿਹੜਾ ਦਾ ਚੱਲਦਾ ਤੇਰਾ, ਫੜੀ ਗਈ ਤੂੰ ਇੱਕ ਦਿਨ। ਵਿਸਕੀ ਸਕੌਚ ਜਿਹੜੀ ਪੱਟ ਪੱਟ ਬੋਤਲਾਂ।
ਨਹੀਂ ਨਹੀਂ, ਮੇਰਾ ਦੂਜਾ ਹੀ ਔਰੇਂਜ
ਬਲਗਮ। Motte ਕਿਹੜੀ ਆ, ਕਿਹੜੀ ਕਾਫੀ?
ਬਲਗਮ।
ਬਲਗਮ ਬੈਲਜੀਅਮ। ਇੱਕ ਬੈਲਜੀਅਮ ਬਲਗਮ ਕਰ।
ਓਏ ਉਹ ਲੱਗਦੀ ਬਲਗਮ ਵਰਗੀ ਦਾ ਯਾਰ, ਪੜ ਕੇ
ਉਹ ਕਹਿੰਦੇ ਸਾਡੇ ਤਾਂ ਹਜੇ ਤੱਕ ਬਣੀ ਨਹੀਂ ਕਾਫੀ ਕੋਈ ਬਲਗਮ ਵਾਲੀ, ਇੱਕ ਬੈਲਜੀਅਮ ਕਰ ਦੋ।
ਬਲਗਮ ਪੱਲਿਓ ਵਾਲੇ।
ਨੰਬਰ ਬਾਲਰ ਤੈਨੂੰ ਪਤਾ ਆ ਜਾਂਦੇ ਬਿਆਲੀ। ਤੁਸੀਂ ਤਾਂ ਬ్రో ਕਿੱਥੇ ਤੁਸੀਂ? ਇਹ ਬੂਟ ਨਹੀਂ ਬਈ, ਚਲੋ। ਇਹ ਨੰਬ- ਉਹ ਲੈ ਬੇੜਾ ਹੀ ਗਰਕ ਓ। ਆਏ ਓਏ ਹਾਏ, ਹਾਏ ਓਏ ਬੇੜਾ ਹੀ ਗਰਕ। ਆਏ। ਟੱਪਾ ਨਾ ਪਵਾ, ਇੱਥੇ ਬੈਟ ਬਾਲ ਨਹੀਂ ਖੇਡਣ ਆਇਆ ਹੈਗਾ, ਟੱਪੇ ਪਵਾ ਖੇਡਦਾ ਫਿਰਦਾ। ਗੁਰਕਿਰਤ ਦੇ ਅੱਠ ਨਾ ਆਈ। ਚੱਲ ਬਈ ਚੱਲ। ਆ ਬੱਲੇ ਆ ਬੱਲੇ, ਆ ਗਈ ਇੱਕ। ਔਖਾ ਬਈ ਤੁਹਾਡਾ।
ਤੁਸੀਂ ਇੱਥੇ ਬਹਿ ਗਏ ਵੀਰ ਜੀ।
ਮੈਂ ਮੁੰਡੇ ਨੂੰ ਖੇਡ ਲੈਣ।
ਮੁੰਡਾ ਮੁੰਡੇ ਨੇ ਤੇਰੀ ਇੱਜ਼ਤ ਬਚਾ ਲਈ ਹੈ, ਨਹੀਂ ਤੇ ਤੂੰ ਬੇਇੱਜ਼ਤੀ ਕਰਾ ਕੇ ਜਾਣਾ ਈ। ਇਹਨੇ ਸਾਰੇ ਜ਼ੀਰੋ ਨਹੀਂ ਹੈ। ਕੀ ਕਹਿਣਾ? ਇਹ ਸਨੋਵਰ ਦੀ ਵਾਰੀ ਵੀਰ। ਓ ਚਲੋ ਜੀ, ਸਨੋਵਰ ਵਿਚਾਲੇ ਆ ਵੀਰ। ਉਹ ਲੈ ਗਿਆ ਜੀ ਲਾਜ ਰੱਖ ਗਿਆ ਵੀਡੀਓ। ਸਨੋਵਰ ਰੱਖ ਗਿਆ ਲਾਜ ਤੇ। ਚੱਲ ਚੱਲ ਚੱਲ, ਫੇਰ ਸਨੋਵਰਾ ਵਾਰੀ ਆ ਗਈ ਬਸ। ਏ ਉਹ ਰੱਖਤੀਆਂ ਹੀ।
ਆ ਚੱਲ ਵੀਰ, ਇੱਧਰ ਸੀ, ਉਰੇ ਇੱਧਰ ਸੀ।
ਚੱਲ ਇਹ ਤੂੰ ਆ ਮੈਨੂੰ, ਓਏ ਮੈਨੂੰ ਕਹਿੰਦਾ ਸੀਗਾ ਕਰਾ ਦੀ, ਓਏ ਮੈਨੂੰ ਕਹਿੰਦਾ ਸੀ ਆ। ਚੱਲ ਚੱਲ, ਆ ਵੀ ਚੱਲ ਹੀ ਲੈਣ ਦੇ, ਚੱਕ ਲਾ ਹੌਲੀ ਜੀ।
ਸਵਾਹ ਚੱਲਣਾ ਤੁਹਾਡਾ ਇੱਕ ਬੰਦਾ ਦੇ ਉਹ ਸੁੱਤਾ ਪਿਆ, ਆਪ ਸੁੱਤਾ ਪਿਆ ਉੱਤੇ ਪਰਲੇ ਪਾਸੇ। ਸਾਲਾ ਸਾਰੀਆਂ ਦੁਕਾਨਾਂ 'ਚ ਵੜ ਵੜੇ ਲੰਮਾ ਪਾਈ ਪੂਈ ਜਾਂਦਾ ਆ ਤਾਂ। ਇਹਨੂੰ ਬਾਹਰ ਕੱਢੋ ਯਾਰ, ਤੁਸੀਂ ਚਪੇੜਾ ਮਾਰੋ ਇਹਦੇ। ਸਾਲਾ ਮਸ਼ੀਨ ਲਾ ਕੇ ਪਿਆ ਹੋਇਆ ਵਾ।
ਲਓ ਜੀ, ਆ ਆ ਪ੍ਰੋਸੀਜਰ ਆ। ਐ ਐ ਐ ਐ ਥੱਲੇ ਆਉਣਾ, ਐ ਮਸਾਜ ਹੋ ਰਹੀ ਆ।
ਇਹ ਐ ਹੁੰਦਾ ਜੀ, ਆ ਵੇਖੋ ਤੁਰਿਆ ਆਉਂਦਾ ਥੱਲੇ, ਥੱਲੇ ਆਉਂਦਾ ਵੇ, ਵੇਖਿਓ ਉਧਰ ਵਿਖਾ ਕਿੱਥੋਂ ਤੱਕ ਆਉਂਦਾ ਥੱਲੇ ਵੇਖ।
ਇਹ ਲੱਤਾਂ ਦਾ ਕੰਮ ਥੱਲੇ ਆਵੇ, ਜਮਾ ਪੂਰੇ ਪਰਫੈਕਟ ਮਸਾਜ ਹੋ ਰਹੀ।
ਨਹੀਂ ਵੇਖੀ ਚੱਲ
ਕਿਵੇਂ ਬਈ?
ਆ ਚੂਪਣੇ ਤੱਕ ਆਵੇ, ਐ ਹੁੰਦੀ, ਐ ਹੁੰਦੀ ਬਾਅਦ ਚੋਂ।
ਆਵੇ ਆਵੇ ਵੀਰੇ, ਆਵੇ ਆਵੇ ਆਵੇ, ਬਹੁਤ ਵਧੀਆ
ਆ ਵੇਖੋ ਹੁਣ ਉੱਤੇ ਜਾ ਰਹੀ ਹੈ।
ਬਾਈ। ਕਿਵੇਂ ਫੀਲ ਹੋ ਰਿਹਾ ਬਾਈ?
ਵੀਰ ਜੀ, ਗੁੱਡ ਲੱਗ ਰਿਹਾ ਤੁਹਾਨੂੰ? ਗੁੱਡ।
ਕੈਸੇ ਰਿਲੈਕਸ ਹੋ ਰਹੇ ਹੋ ਬਾਈ?
ਹਾਂਜੀ ਗਾਇਸ, ਤੁਸੀਂ ਦੇਖ ਲਈ ਹੋਣੀ ਸਟੋਰੀ ਗਾਇਸ। ਬਾਕੀ ਗਾਇਸ, ਤੁਹਾਨੂੰ ਬਲਕਰਨ ਸੰਧੂ, ਗੁਰਸ਼ਰਨ ਸੰਧੂ ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।